ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਹਿਜਕੀਏਲ ਦਾ ਸੰਤਾਲੀਵਾਂ ਅਧਿਆਇ, ਹੈਕਲ, ਜੀਵਨ ਦੇ ਪਾਣੀ, ਧਰਤੀ ਦੀ ਵੰਡ। ਪਹਿਲੀ ਆਇਤ। ਫਿਰ ਉਹ ਮੈਨੂੰ ਭਵਨ ਦੇ ਦਰਵਾਜ਼ੇ ਤੇ ਮੋੜ ਲਿਆਇਆ ਤੇ ਵੇਖੋ, ਹੈਕਲ ਦੀ ਸਰਦਲ ਦੇ ਹੇਠੋਂ ਪਾਣੀ ਪੂਰਬ ਵੱਲ ਵਗ ਰਿਹਾ ਸੀ, ਕਿਉਂ ਜੋ ਭਵਨ ਦਾ ਮੂੰਹ ਪੂਰਬ ਵੱਲ ਸੀ ਅਤੇ ਪਾਣੀ ਭਵਨ ਦੇ ਸੱਜੇ ਪਾਸੇ ਹੇਠੋਂ ਹੇਠਾਂ ਤੋਂ ਜਗਵੇਦੀ ਦੇ ਦੱਖਣ ਵੱਲ ਵਗ ਕੇ ਜਾਂਦਾ ਸੀ। ਦੂਸਰੀ ਆਇਤ। ਤਦ ਉਹਨੇ ਮੈਨੂੰ ਉੱਤਰੀ ਫਾਟਕ ਦੇ ਰਸਤੇ ਬਾਹਰ ਲੈ ਆਇਆ ਅਤੇ ਮੈਨੂੰ ਉਸ ਰਾਹ ਵਿੱਚ ਜਿਸ ਦਾ ਮੂੰਹ ਪੂਰਬ ਵੱਲ ਹੈ, ਬਾਹਰਲੇ ਫਾਟਕ ਤੇ ਮੋੜ ਲਿਆਇਆ, ਅਰਥਾਤ ਚੜ੍ਹਦੇ ਮੂੰਹ ਵਾਲੇ ਫਾਟਕ ਤੇ, ਅਤੇ ਵੇਖੋ, ਸੱਜੇ ਪਾਸਿਓਂ ਪਾਣੀ ਵਗ ਰਿਹਾ ਸੀ। ਤੀਸਰੀ ਆਇਤ। ਅਤੇ ਇਸ ਮਨੁੱਖ ਨੇ ਜਿਹਦੇ ਹੱਥ ਵਿੱਚ ਫੀਤਾ ਸੀ, ਪੂਰਬ ਦੇ ਵੱਲ ਵਧ ਕੇ ਹਜ਼ਾਰ ਹੱਥ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਗਿੱਟਿਆਂ ਤੀਕਰ ਸੀ। ਚੌਥੀ ਆਇਤ। ਫਿਰ ਉਸ ਨੇ ਮੈਨੂੰ ਹਜ਼ਾਰ ਹੱਥ ਹੋਰ ਮਿਣਿਆ ਅਤੇ ਮੈਨੂੰ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਗੋਡਿਆਂ ਤੀਕਰ ਸੀ। ਫਿਰ ਉਸ ਨੇ ਮੈਨੂੰ ਇੱਕ ਹਜ਼ਾਰ ਹੋਰ ਮਿਣਿਆ ਉਸ ਨੇ ਇੱਕ ਹਜ਼ਾਰ ਹੋਰ ਮਿਣਿਆ ਅਤੇ ਪਾਣੀ ਵਿੱਚੋਂ ਲੰਘਾਇਆ ਅਤੇ ਪਾਣੀ ਲੱਕ ਤੀਕਰ ਸੀ। ਪੰਜਵੀਂ ਆਇਤ। ਫਿਰ ਉਸ ਨੇ ਇੱਕ ਹਜ਼ਾਰ ਹੋਰ ਮਿਣਿਆ ਤਾਂ ਉਹ ਅਜਿਹਾ ਨਾਲਾ ਸੀ ਕਿ ਜਿਸ ਨੂੰ ਪਾਰ ਕਰ ਨਹੀਂ ਸੀ ਸਕਦਾ, ਕਿਉਂ ਜੋ ਪਾਣੀ ਚੜ੍ਹ ਕੇ ਤਰਨ ਤਰਨ ਵਾਲਾ ਹੋ ਗਿਆ ਸੀ ਅਤੇ ਅਜਿਹਾ ਨਾਲਾ ਬਣ ਗਿਆ ਜਿਸ ਨੂੰ ਪਾਰ ਕਰਨਾ ਅਸੰਭਵ ਸੀ। ਛੇਵੀਂ ਆਇਤ। ਤਾਂ ਉਹਨੇ ਮੈਨੂੰ ਆਖਿਆ, ਹੇ ਆਦਮੀ ਦੇ ਪੁੱਤਰ, ਤੂੰ ਕੀ ਵੇਖਿਆ? ਤਦ ਉਹਨੇ ਮੈਨੂੰ ਮੈਨੂੰ ਲੈ ਆਇਆ ਅਤੇ ਮੈਂ ਨਾਲ ਨਾਲ ਦੇ ਕੰਢੇ ਤੇ ਮੋੜ ਲਿਆਂਦਾ। ਸੱਤਵੀਂ ਆਇਤ। ਜਦੋਂ ਮੈਂ ਮੁੜ ਕੇ ਪੁੱਜਿਆ ਤਾਂ ਵੇਖੋ, ਨਾਲੇ ਦੇ ਇਸ ਪਾਸੇ ਤੋਂ ਦੂਜੇ ਪਾਸੇ ਬਹੁਤ ਸਾਰੇ ਰੁੱਖ ਸਨ। ਅੱਠਵੀਂ ਆਇਤ। ਤਦ ਉਹਨੇ ਮੈਨੂੰ ਆਖਿਆ ਕਿ ਇਹ ਪਾਣੀ ਪੂਰਬੀ ਇਲਾਕੇ ਵੱਲ ਵਗਦੇ ਹਨ ਅਤੇ ਅਰਾਬਾਹ ਵਿੱਚ ਵਗ ਕੇ ਹੇਠਾਂ ਸਾਗਰ ਵਿੱਚ ਜਾ ਪੈਂਦੇ ਹਨ ਅਤੇ ਸਾਗਰ ਵਿੱਚ ਮਿਲਦਿਆਂ ਹੀ ਉਹ ਦੇ ਪਾਣੀ ਨੂੰ ਤਾਜ਼ਾ ਕਰ ਦੇਣਗੇ। ਨੌਵੀਂ ਆਇਤ। ਅਤੇ ਇਉਂ ਹੋਵੇਗਾ ਕਿ ਜਿੱਥੇ ਉਹ ਇਹ ਨਾਲੇ ਜਾਣਗੇ, ਹਰੇਕ ਜਲ ਜੰਤੂ ਜੋ ਬਹੁਤ ਸਾਰੇ ਹਨ, ਜਿਉਂਦਾ ਰਹੇਗਾ ਅਤੇ ਮੱਛੀਆਂ ਦਾ ਬਹੁਤ ਵਾਧਾ ਹੋਵੇਗਾ, ਕਿਉਂ ਜੋ ਇਹ ਪਾਣੀ ਉੱਥੇ ਪੁੱਜਿਆ ਅਤੇ ਉਹ ਤਾਜ਼ਾ ਹੋ ਗਿਆ। ਸੋ ਜਿੱਥੇ ਕਿਤੇ ਇਹ ਨਾਲੇ ਪੁੱਜਣਗੇ, ਜੀਵਨ ਬਖਸ਼ਣਗੇ। ਦਸਵੀਂ ਆਇਤ। ਅਤੇ ਇਉਂ ਹੋਵੇਗਾ ਕਿ ਮਾਛੀ ਉਹਦੇ ਕੰਢੇ ਤੇ ਖਲੋਤੇ ਰਹਿਣਗੇ, ਐਨ ਗੱਦੀ ਤੋਂ ਲੈ ਕੇ ਐਨ ਅਗਲਾਇਮ ਤੀਕਰ ਜਾਲ ਸੁੱਟਣ ਦੇ ਘਾਟ ਹੋਣਗੇ। ਉਹਦੀਆਂ ਮੱਛੀਆਂ ਆਪਣੀ ਆਪਣੀ ਜਾਤੀ ਅਨੁਸਾਰ ਵੱਡੇ ਸਾਗਰ ਦੀਆਂ ਮੱਛੀਆਂ ਵਾਂਗ ਬਹੁਤ ਹੀ ਹੋਣਗੀਆਂ। ਗਿਆਰ੍ਹਵੀਂ ਆਇਤ। ਪਰੰਤੂ ਉਹਦੀਆਂ ਚਿੱਕੜ ਵਾਲੀਆਂ ਅਤੇ ਜਿਲਣ ਵਾਲੀਆਂ ਜਗ੍ਹਾ ਤਾਜ਼ੀਆਂ ਨਾ ਕੀਤੀਆਂ ਜਾਣਗੀਆਂ, ਉਹ ਲੂਣ ਵਾਲੀਆਂ ਹੀ ਰਹਿਣਗੀਆਂ।
ਬਾਰ੍ਹਵੀਂ ਆਇਤ। ਅਤੇ ਨਾਲੇ ਦੇ ਨੇੜੇ ਉਹਦੇ ਦੋਨੇ ਕੰਢਿਆਂ 'ਤੇ ਹਰ ਪ੍ਰਕਾਰ ਦੇ ਮੇਵੇ ਵਾਲੇ ਰੁੱਖ ਉੱਗਣਗੇ, ਜਿਨ੍ਹਾਂ ਦੇ ਪੱਤਰ ਕਦੇ ਨਾ ਸੁੱਕਣਗੇ ਅਤੇ ਜਿਨ੍ਹਾਂ ਦੇ ਮੇਵੇ ਕਦੇ ਨਾ ਮੁੱਕਣਗੇ। ਉਹਨਾਂ ਨੇ ਹਰ ਮਹੀਨੇ ਨਵੇਂ ਮੇਵੇ ਲੱਗਣਗੇ, ਕਿਉਂ ਜੋ ਉਹਨਾਂ ਨੇ ਉਹ ਪਾਣੀ ਲੱਗਦੇ ਹਨ ਜਿਹੜੇ ਪਵਿੱਤਰ ਅਸਥਾਨ ਵਿੱਚ ਵਿੱਚੋਂ ਤੁਰਦੇ ਹਨ ਅਤੇ ਉਹਦੇ ਮੇਵੇ ਖਾਣ ਲਈ ਉਹਨਾਂ ਦੇ ਪੱਤਰ ਦਵਾਈ ਦੇ ਕੰਮ ਆਉਣਗੇ। ਤੇਰ੍ਹਵੀਂ ਆਇਤ। ਪ੍ਰਭੂ ਯਹੋਵਾ ਇਉਂ ਫਰਮਾਉਂਦਾ ਹੈ, ਇਹ ਉਹ ਹੱਦ ਹੈ ਜਿਸ ਦੇ ਅਨੁਸਾਰ ਤੁਸੀਂ ਇਸ ਤੁਸੀਂ ਦੇਸ਼ ਨੂੰ ਵੰਡੋਗੇ, ਤਾਂ ਜੋ ਇਸਰਾਏਲ ਦਿਆਂ ਬਾਰਾਂ ਗੋਤਾਂ ਦੀ ਮੀਰਾਸ ਹੋਵੇ। ਯੂਸੁਫ਼ ਦੇ ਘਰਾਣੇ ਦੇ ਲਈ ਦੂਣਾ ਭਾਗ ਹੋਵੇਗਾ। ਚੌਦ੍ਹਵੀਂ ਆਇਤ। ਅਤੇ ਤੁਸੀਂ ਸਾਰੇ ਇੱਕੋ ਜਿੰਨਾ ਦੇਸ਼ ਮੀਰਾਸ ਵਿੱਚ ਲਵੋਗੇ, ਜਿਹਦੇ ਵਿਖੇ ਮੈਂ ਸਹੁੰ ਖਾਧੀ ਕਿ ਤੁਹਾਡੇ ਪਿਓ ਦਾਦਿਆਂ ਨੂੰ ਦੇਵਾਂ, ਅਤੇ ਇਹ ਦੇਸ਼ ਤੁਹਾਡੀ ਮੀਰਾਸ ਹੋਵੇਗਾ। ਪੰਦਰ੍ਹਵੀਂ ਆਇਤ। ਅਤੇ ਦੇਸ਼ ਦੀ ਹੱਦ ਇਹ ਹੋਵੇਗੀ, ਉੱਤਰ ਵੱਲ ਵੱਡੇ ਸਾਗਰ ਤੋਂ ਲੈ ਕੇ ਹਥਲੋਨ ਦੀ ਹੱਦ ਹਥਲੋਨ ਤੋਂ ਹੁੰਦੀ ਹੋਈ ਸਵਾਤ ਦੇ ਲਾਂਘੇ ਤੀਕਰ। ਸੋਲ੍ਹਵੀਂ ਆਇਤ। ਹਮਾਤ ਬੇਰੋਥਾ ਸਿਬਰਾਇਮ ਤੋਂ ਦਮਿਸ਼ਕ ਦੀ ਹੱਦ ਅਤੇ ਹਮਾਤ ਦੇ ਹੱਦ ਦੇ ਵਿਚਕਾਰ ਹੈ, ਅਤੇ ਹਸੇਰ ਹੱਤੀਕੋਨ ਜੋ ਹਰੋਨ ਦੀ ਹੋਰਾਨ ਦੀ ਹੱਦ ਤੇ ਹੈ। ਸਤਾਰ੍ਹਵੀਂ ਆਇਤ। ਅਤੇ ਸਾਗਰ ਤੋਂ ਹੱਦ ਇਹ ਹੋਵੇਗੀ, ਅਰਥਾਤ ਹਸਰ ਏਨੋਨ ਦਮਿਸ਼ਕ ਦੀ ਹੱਦ, ਅਤੇ ਉੱਤਰੀ ਵੱਲ ਉੱਤਰੀ ਦਿਸ਼ਾ ਵੱਲ ਹਮਾਦ ਦੀ ਹੱਦ, ਉੱਤਰੀ ਦਿਸ਼ਾ ਇਹੀ ਹੈ। ਅਠਾਰ੍ਹਵੀਂ ਆਇਤ। ਅਤੇ ਪੂਰਬੀ ਹੱਦ ਹੋਰਾਨ ਦੇ ਦਮਿਸ਼ਕ ਤੋਂ ਗਿਲਿਆਦ ਦੇ ਵਿਚਕਾਰ ਤੋਂ ਇਸਰਾਏਲ ਦੀ ਧਰਤੀ ਦੇ ਵਿਚਕਾਰ ਯਰਦਨ ਉੱਤੇ ਹੋਵੇਗੀ। ਉੱਤਰੀ ਹੱਦ ਤੋਂ ਪੂਰਬੀ ਸਾਗਰ ਤੀਕਰ ਮਿਣਨਾ, ਇਹ ਪੂਰਬੀ ਹੱਦ ਹੈ। ਉੱਨੀਵੀਂ ਆਇਤ। ਅਤੇ ਦੱਖਣੀ ਦਿਸ਼ਾ ਵੱਲ ਦੱਖਣੀ ਹੱਦ ਇਹ ਹੈ, ਅਰਥਾਤ ਤਾਮਾਰ ਤੋਂ ਮਰੀਬੋਤ ਕਾਦੇਸ ਦੇ ਪਾਣੀ ਤੀਕਰ ਅਤੇ ਮਿਸਰ ਨਦੀ ਤੋਂ ਹੋ ਕੇ ਵੱਡੇ ਸਾਗਰ ਤੀਕ ਦੱਖਣੀ ਦਿਸ਼ਾ ਇਹੀ ਹੈ। ਵੀਹਵੀਂ ਆਇਤ। ਅਤੇ ਪੱਛਮੀ ਦਿਸ਼ਾ ਵੱਲ ਵੱਡਾ ਸਾਗਰ ਹੋਵੇਗਾ, ਦੱਖਣੀ ਹੱਦ ਤੋਂ ਲੈ ਕੇ ਹਮਾਤ ਦੇ ਦਰਵਾਜ਼ੇ ਤੱਕ, ਇਹ ਪੱਛਮੀ ਹੱਦ ਹੈ। ਇੱਕੀਵੀਂ ਆਇਤ। ਸੋ ਤੁਸੀਂ ਇਸ ਦੇਸ਼ ਨੂੰ ਇਸਰਾਏਲ ਦੀਆਂ ਗੋਤਾਂ ਅਨੁਸਾਰ ਆਪਸ ਵਿੱਚ ਵੰਡ ਲੈਣਾ। ਬਾਈਵੀਂ ਆਇਤ। ਅਤੇ ਇਉਂ ਹੋਵੇਗਾ ਕਿ ਤੁਸੀਂ ਆਪਣੇ ਉਹਨਾਂ ਓਪਰਿਆਂ ਦੇ ਵਿਚਕਾਰ ਜਿਹੜੇ ਤੁਹਾਡੇ ਨਾਲ ਵਸਦੇ ਹਨ, ਜਿਨ੍ਹਾਂ ਦੀ ਅੰਸ਼ ਤੁਹਾਡੇ ਵਿਚਕਾਰ ਜੰਮੇਗੀ, ਦੇਸ਼ ਵੰਡਣਗੇ ਅਤੇ ਗੁਣੇ ਪਾਉਣਗੇ, ਅਤੇ ਉਹ ਤੁਹਾਡੇ ਲਈ ਇਸਰਾਏਲੀਆਂ ਵਾਂਝ ਹੋਣਗੇ। ਉਹ ਤੁਹਾਡੇ ਨਾਲ ਇਸਰਾਏਲ ਦੇ ਗੋਤਾਂ ਦੇ ਵਿੱਚ ਮੀਰਾਸ ਪ੍ਰਾਪਤ ਕਰਨਗੇ। ਤੇਈਵੀਂ ਆਇਤ। ਅਤੇ ਇਉਂ ਹੋਵੇਗਾ ਕਿ ਜਿਸ ਗੋਤ ਵਿੱਚ ਕੋਈ ਓਪਰਾ ਵਸਦਾ ਹੋਵੇਗਾ, ਉਸੇ ਵਿੱਚ ਤੁਸੀਂ ਉਸ ਨੂੰ ਮੀਰਾਸ ਦਿਓਗੇ। ਪ੍ਰਭੂ ਯਹੋਵਾ ਦਾ ਵਾਕ ਹੈ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂ ਜੈ ਮਸੀਹ ਕੀ।